ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ, ਗੁਰੂ ਸਾਹਿਬ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਭਗਤ ਕਬੀਰ ਸਾਹਿਬ ਜੀਆਂ ਦੀ ਸੋਰਠ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਵਚਨਾਂ ਦੁਆਰਾ ਭਗਤ ਕਬੀਰ ਸਾਹਿਬ ਜੀ ਵੱਲੋਂ ਸਾਨੂੰ ਸਮਝਾਇਆ ਗਿਆ ਹੈ ਕਿ ਮਨੁੱਖ ਜਿਹੜਾ ਹੈ ਉਹ ਬਹੁਤ ਤਰ੍ਹਾਂ ਦੇ ਜ਼ਿੰਦਗੀ ਦੇ ਵਿੱਚ ਕਰਮ ਕਰਦਾ ਹੈ, ਕਈ ਤਰ੍ਹਾਂ ਦੀਆਂ ਠੱਗੀਆਂ ਮਾਰਦਾ ਹੈ, ਲੋਕਾਂ ਨੂੰ ਧੋਖਾ ਦਿੰਦਾ ਹੈ ਔਰ ਠੱਗੀਆਂ ਮਾਰ ਕੇ ਪਰਾਇਆ ਧਨ ਇਕੱਠਾ ਕਰਕੇ ਆਪਣੇ ਘਰ ਪਰਿਵਾਰ ਵਿੱਚ ਲਿਆਉਂਦਾ ਹੈ। ਪਰ ਕਹਿੰਦੇ ਇਹਦਾ ਲੇਖਾ ਜੋਖਾ ਜਿਹੜਾ ਉਹ ਜਿੰਦ ਨੂੰ ਆਪ ਦੇਣਾ ਪੈਂਦਾ ਹੈ। ਪਰਿਵਾਰ ਸੰਬੰਧੀ ਇਹ ਕਹਿੰਦੇ ਸਭ ਪਾਸੇ ਹਟ ਜਾਂਦੇ ਹਨ, ਸਿਰਫ ਆਪਣੀ ਜਿੰਦ ਨੂੰ ਹੀ ਕੀਤੇ ਹੋਏ ਕਰਮਾਂ ਦਾ ਲੇਖਾ ਜਿਹੜਾ ਹੈ ਉਹ ਦੇਣਾ ਪੈਂਦਾ ਹੈ। ਗੁਰਬਾਣੀ ਫਰਮਾਨ ਹੈ, ਬਹੁ ਪਰਪੰਚ ਕਰ ਪਰ ਧਨ ਲਿਆਵੈ। ਬਹੁ ਪਰਪੰਚ ਦਾ ਮਤਲਬ ਹੈ ਕਈ ਤਰ੍ਹਾਂ ਦੀ ਠੱਗੀਆਂ ਮਾਰਨੀਆਂ। ਪਰ ਕਹਿੰਦੇ ਨੇ ਪਰਾਇਆ, ਕਹਿੰਦੇ ਕਈ ਤਰ੍ਹਾਂ ਦੀਆਂ ਠੱਗੀਆਂ ਕਰਕੇ ਇਹ ਮਨੁੱਖ ਤੂੰ ਪਰਾਇਆ ਧਨ ਜਿਹੜਾ ਹੈ, ਮਾਲ ਜਿਹੜਾ ਹੈ ਉਹ ਘਰ ਵਿੱਚ ਲਿਆਉਂਦਾ ਹੈ। ਸੁਤ ਦਾਰਾ ਪਹਿ ਆਨ ਲੁਟਾਵੇ। ਸੁਤ ਕਹਿੰਦੇ ਨੇ ਪੁੱਤਰ ਨੂੰ, ਦਾਰਾ ਕਹਿੰਦੇ ਨੇ ਘਰ ਵਾਲੀ ਨੂੰ। ਪਹਿ ਆਨ ਲੁਟਾਵੇ ਦਾ ਮਤਲਬ ਹੈ ਹਵਾਲੇ ਕਰ ਦੇਣਾ। ਕਹਿੰਦੇ ਤੂੰ ਲਿਆ ਕੇ ਆਪਣੇ ਘਰ ਪਰਿਵਾਰ ਦੇ ਵਿੱਚ ਹਵਾਲੇ ਕਰ ਦਿੰਦਾ ਹੈ, ਆਪਣੇ ਪਰਿਵਾਰ ਨੂੰ ਲਿਆ ਕੇ ਦਿੰਦਾ ਪਰਾਇਆ ਧਨ, ਲੁੱਟਿਆ ਹੋਇਆ ਧਨ, ਚੋਰੀ ਕੀਤਾ ਹੋਇਆ। ਪਰ ਕਹਿੰਦੇ ਸਮਝ ਕਰ ਲੈ, ਮਨ ਮੇਰੇ ਭੂਲੇ ਕਪਟ ਨਾ ਕੀਜੈ। ਕਪਟ ਮਤਲਬ ਹੈ ਧੋਖਾ ਜਾਂ ਠੱਗੀ ਮਾਰਨੀ। ਇਹ ਮੇਰੇ ਭੁੱਲੇ ਹੋਏ ਮਨ, ਤੂੰ ਰੋਜੀ ਆਦਿਕ ਦੀ ਖਾਤਰ ਕਿਸੇ ਨਾਲ ਧੋਖਾ ਫਰੇਬ ਨਾ ਕਰਿਆ ਕਰ। ਕਿਉਂ? ਅੰਤ ਨਵੇਰਾ ਤੇਰੇ ਜੀ ਪਹਿ ਲੀਜੈ। ਅੰਤ ਦਾ ਮਤਲਬ ਹੈ ਆਖਰ ਨੂੰ, ਨਵੇਰਾ ਦਾ ਮਤਲਬ ਹੈ ਫੈਸਲਾ ਜਾਂ ਲੇਖਾ ਜਾਂ ਹਿਸਾਬ ਕਿਤਾਬ। ਤੇਰੇ ਜੀ ਪੈ ਵੀ ਤੇਰੀ ਜਿੰਦ ਪਾਸੋਂ, ਹੇ ਮਨੁੱਖ, ਆਖਰ ਨੂੰ ਇਹਨਾਂ ਮੰਦ ਕਰਮਾਂ ਦਾ ਜਿਹੜਾ ਲੇਖਾ ਹੈ ਉਹ ਤੇਰੀ ਆਪਣੀ ਜਿੰਦ ਤੋਂ ਹੀ ਲਿਆ ਜਾਣਾ ਹੈ। ਰਹਾਉ। ਛਿਨ ਛਿਨ ਤਨ ਛੀਜੈ ਜਰਾ ਜਨਾਵੈ। ਧਿਆਨ ਕਰ, ਛਿਨ ਛਿਨ ਦਾ ਮਤਲਬ ਹੈ ਪਲ ਪਲ, ਛੀਜੈ ਦਾ ਮਤਲਬ ਹੈ ਕਮਜ਼ੋਰ ਹੋਣਾ, ਜਰਾ ਕਹਿੰਦੇ ਨੇ ਬੁਢੇਪੇ ਨੂੰ।
ਕਹਿੰਦੇ ਵੇਖ ਵੀ ਇਹਨਾਂ ਠੱਗੀਆਂ ਵਿੱਚ ਹੀ ਸਹਿਜੇ ਸਹਿਜੇ ਜਿਹੜਾ ਹੈ ਉਹ ਤੇਰਾ ਆਪਣਾ ਸਰੀਰ ਕਮਜ਼ੋਰ ਹੁੰਦਾ ਜਾਂਦਾ ਹੈ। ਜਿਉਂ-ਜਿਉਂ ਮਨੁੱਖ ਉਮਰਾਂ ਵੱਲ ਵੱਧਦਾ ਜਾਂਦਾ ਹੈ, ਤਿਉਂ-ਤਿਉਂ ਕਹਿੰਦੇ ਸਰੀਰ ਜਿਹੜਾ ਇਹ ਕਮਜ਼ੋਰ ਹੁੰਦਾ ਜਾਂਦਾ ਹੈ। ਬੁਢੇਪੇ ਦੀਆਂ ਨਿਸ਼ਾਨੀਆਂ ਆ ਰਹੀਆਂ ਹੁੰਦੀਆਂ ਨੇ। ਜਰਾ ਜਣਾਵੈ, ਤੇਰੇ ਚਿਹਰੇ ਤੋਂ ਬੁਢੇਪੇ ਦੀਆਂ ਨਿਸ਼ਾਨੀਆਂ ਨਜ਼ਰ ਆ ਰਹੀਆਂ ਨੇ। ਕਹਿੰਦੇ ਸੋਚ ਇਹ, ਸਮਝ ਇਹ, ਵਿਚਾਰ ਵੀ ਜਦੋਂ ਤੂੰ ਬੁੱਢਾ ਹੋ ਗਿਆ, ਫਿਰ ਜਦੋਂ ਤੂੰ ਹਿੱਲਣ ਜੋਗਾ ਨਾ ਰਿਹਾ, ਫਿਰ ਜਿਨ੍ਹਾਂ ਸੰਬੰਧੀਆਂ ਦੀ ਖਾਤਰ, ਜਿਨ੍ਹਾਂ ਪਰਿਵਾਰ ਦੀ ਖਾਤਰ ਤੂੰ ਠੱਗੀਆਂ ਮਾਰਦਾ ਰਿਹਾ, ਤਬ ਤੇਰੀ ਓਕ ਕੋਈ ਪਾਣੀਉ ਨਾ ਪਾਵੇ। ਕਹਿੰਦੇ ਜਦੋਂ ਬੁੱਢਾ ਹੋ ਗਿਆ, ਹਿੱਲਣ ਜੋਗਾ ਨਾ ਰਿਹਾ, ਤਦੋਂ ਇਹਨਾਂ ਵਿੱਚੋਂ ਜਿਨ੍ਹਾਂ ਦੀ ਖਾਤਰ ਠੱਗੀਆਂ ਮਾਰਦਾ, ਕਿਸੇ ਨੇ ਤੇਰੇ ਬੁੱਕ ਵਿੱਚ ਪਾਣੀ ਵੀ ਨਹੀਂ ਪਾਉਣਾ। ਇਸ ਕਰਕੇ ਆਪਣੀ ਜ਼ਿੰਦਗੀ ਵਿੱਚ ਚੰਗੇ ਕਰਮ ਕਰ, ਭਲੇ ਦੇ ਕਰਮ ਕਰ, ਜ਼ਿੰਦਗੀ ਦਾ ਲਾਹਾ ਖੱਟ, ਗੁਰਬਾਣੀ ਪੜ੍ਹ ਗੁਣ ਕੇ ਆ ਜੀਵਨ ਨੂੰ ਸਫਲਾ ਬਣਾ ਲੈ। ਕਹਿਤ ਕਬੀਰ ਕੋਈ ਨਹੀਂ ਤੇਰਾ, ਜਿਨ੍ਹਾਂ ਦੀ ਖਾਤਰ ਭੱਜਿਆ ਫਿਰਦਾ, ਭਗਤ ਕਬੀਰ ਸਾਹਿਬ ਕਹਿੰਦੇ ਨੇ ਇੱਥੇ ਕੋਈ ਨਹੀਂ ਤੇਰਾ, ਆਖਰ ਸਾਥੀ ਕਿਸੇ ਨੇ ਨਹੀਂ ਬਣਨਾ, ਸਭ ਸੁੱਖਾਂ ਦੇ ਸੰਗੀ ਹਨ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਤ ਚਹੁੰ ਦਿਸ ਘੇਰੈ। ਕਹਿੰਦੇ ਸੁੱਖਾਂ ਵਿੱਚ ਹੀ ਘੇਰਾ ਬਣਾਈ ਰੱਖਦੇ ਸੰਬੰਧੀ, ਜਦੋਂ ਕੋਈ ਦੁੱਖਾਂ ਦਾ ਸਮਾਂ ਆ ਜਾਂਦਾ ਹੈ ਤੇ ਸਭ ਸਾਥ ਛੱਡ ਜਾਂਦੇ ਹਨ। ਹਿਰਦੈ ਰਾਮ ਕੀ ਨ ਜਪੈ ਸਵੇਰਾ, ਇੱਕ ਪਰਮਾਤਮਾ ਹੀ ਅਸਲ ਸਾਥੀ ਹੈ। ਤੂੰ ਵੇਲੇ ਸਿਰ ਭਾਵ ਹੁਣੇ ਹੁਣੇ ਉਸ ਪਰਮਾਤਮਾ ਨੂੰ ਕਿਉਂ ਨਹੀਂ ਆਪਣੇ ਹਿਰਦੇ ਵਿੱਚ ਸਿਮਰਦਾ? ਆਪਣੀ ਜਿੰਦ ਨੂੰ ਆਪਾਂ ਸਾਰੇ ਸਮਝਾਈਏ ਜਿੰਦੇ, ਅਕਾਲ ਪੁਰਖ ਪਰਮਾਤਮਾ ਹੀ ਜੀਵਨ ਦੇ ਵਿੱਚ ਆ ਜਿੰਦ ਦਾ ਸਾਥੀ ਹੈ। ਪਰਮਾਤਮਾ ਤੋਂ ਬਿਨਾਂ ਕਿਸੇ ਨੇ ਸਾਥੀ ਨਹੀਂ ਬਣਨਾ। ਸਦਾ ਹੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਸਿਮਰੋ, ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖੀਏ। ਪਰਮਾਤਮਾ ਦੀ ਕਿਰਪਾ ਨਾਲ ਹੀ ਆਪਾਂ ਆ ਜੀਵਨ ਜਿਉ ਰਹੇ ਹਾਂ, ਉਸੇ ਦੀ ਹੀ ਦੇਣ ਹੈ। ਮਾਲਕ ਕਿਰਪਾ ਕਰੇ, ਸਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਸਰਬੱਤ ਦੇ ਭਲੇ ਦੀ ਅਰਦਾਸ। ਔਰ ਹੜ੍ਹ ਪੀੜਤ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਰਮਾਤਮਾ ਕਿਰਪਾ ਕਰਕੇ ਸਭ ਦੀ ਰਖਵਾਲੀ ਕਰੇ, ਸਭ ਨੂੰ ਤੰਦਰੁਸਤੀ, ਸੁੱਖ, ਸ਼ਾਂਤੀ ਵਰਤਾਵੇ ਔਰ ਉਹਨਾਂ ਪੀੜਤ ਪਰਿਵਾਰਾਂ ਨੂੰ, ਨਗਰਾਂ ਨੂੰ ਪਰਮਾਤਮਾ ਮਿਹਰ ਭਰਿਆ ਹੱਥ ਰੱਖ ਕੇ ਇਸ ਔਖੀ ਘੜੀ ਤੋਂ ਬਚਾ ਲਵੇ। ਅਰਦਾਸ ਕਰਦੇ ਰਹੀਏ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕਤਾ ਦੀ ਅਰਦਾਸ, ਗੁਰੂ ਘਰ ਦੀਆਂ ਸੇਵਾਵਾਂ ਜਿਹੜੀਆਂ ਹਨ ਸਤਿਗੁਰੂ ਆਪ ਸਭ ਦੇ ਮਨਾਂ ਨੂੰ ਪ੍ਰੇਰ ਕੇ ਲੈ ਲੈਣ। ਸਦਾ ਹੀ ਰਲ ਮਿਲ ਕੇ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਰਹੀਏ। ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਈ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।